ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਅੱਜ ਅਸੀਂ ਪਟਿਆਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕੇਂਦਰੀ ਜੇਲ੍ਹ ਦੇ ਬਾਹਰ ਮਾਲਵਿੰਦਰ ਸਿੰਘ ਮਾਲੀ ਨੂੰ ਰਿਹਾ ਕਰਵਾਉਣ ਦੇ ਲਈ ਤੇ ਜੋ ਸਰਕਾਰ ਦਾ ਜ਼ਬਰ ਹੈ ਉਹਦੇ ਵਿਰੁੱਧ ਇੱਕ ਬਹੁਤ ਵੱਡਾ ਇਕੱਠ ਹੋਇਆ, ਜਿਹਦੇ ਵਿੱਚ ਰਣਜੀਤ ਸਿੰਘ ਕੁੱਕੀ ਗਿੱਲ ਜੀ, ਸੁਖਪਾਲ ਸਿੰਘ ਖਹਿਰਾ, dr. pyare lal garg, ਕਿਸਾਨ ਜਥੇਬੰਦੀਆਂ ਬਹੁਤ ਵੱਡੇ ਪੱਧਰ ਤੇ ਪਹੁੰਚੀਆਂ ਸੀ। ਸਾਡੇ ਨਾਲ ਕੁੱਕੀ ਗਿੱਲ ਜੀ ਮੌਜੂਦ ਨੇ। ਅਸੀਂ ਕੁਝ ਬੇਹੱਦ ਅਹਿਮ ਮੁੱਦੇ ਜੋ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਚੱਲ ਰਹੀ ਹੈ ਜਾਂ ਜਿਸ ਤਰੀਕੇ ਨਾਲ ਸਭ ਕੁਝ ਹੋ ਰਿਹਾ ਹੈ, ਜ਼ੁਬਾਨਬੰਦੀ ਕੀਤੀ ਜਾ ਰਹੀ ਹੈ, ਉਹਦੇ ਉੱਤੇ ਚਰਚਾ ਕਰਾਂਗੇ। ਗਿੱਲ ਸਾਹਿਬ, ਸਵਾਗਤ ਹੈ ਜੀ ਤੁਹਾਡਾ।
Thank you so much, Sukhwinder. ਸਤਿ ਸ਼੍ਰੀ ਅਕਾਲ।
ਗਿੱਲ ਸਾਹਿਬ, ਮਾਲੀ ਸਾਹਿਬ ਦੀ ਅਰੈਸਟ ਨੂੰ ਲੈ ਕੇ ਜੋ ਹੁਣ ਤੱਕ ਦੇ ਹਾਲਾਤ ਨੇ, ਕਿਉਂਕਿ ਜਿੰਨੀਆਂ ਧੜੇਬੰਦੀਆਂ ਜਥੇਬੰਦੀਆਂ ਨੇ ਸਭ ਉਹਨਾਂ ਦੇ ਨਾਲ ਹੁਣ ਆ ਕੇ ਖੜ ਗਈਆਂ, ਤੁਸੀਂ ਵੀ ਆਏ ਹੋ, ਕੀ ਮਹਿਸੂਸ ਕਰਦੇ ਹੋ ਕਿ ਸਰਕਾਰ ਦਾ ਇਸ ਮਾਮਲੇ ਦੇ ਉੱਤੇ ਚੁੱਪ ਰਹਿਣਾ ਜਾਂ ਪੁਲਿਸ ਤੰਤਰ ਨੂੰ ਫ੍ਰੀ ਹੈਂਡ ਦੇਣਾ, ਉਹਨੂੰ ਅਸੀਂ ਕੀ ਸਮਝੀਏ ਪੰਜਾਬ ਦੇ ਵਿੱਚ?
ਮੇਰਾ ਖਿਆਲ ਹੈ ਅੱਜ ਅਸੀਂ ਇੱਥੇ ਆ ਕੇ ਇਹ ਸ਼ੋਅ ਕੀਤਾ ਕਿ ਪੰਜਾਬ ਗਵਰਨਮੈਂਟ ਪੂਰੀ ਤਰ੍ਹਾਂ ਫੇਲ ਹੈਗੀ ਆ, ਤੇ ਤਾਂ ਹੀ ਉਹ ਆਪਣਾ ਕੋਈ ਵੀ ਜਿਹੜਾ ਕੋਈ ਪੱਖ ਹੈਗੇ, ਜਿਹੜੇ ਪੰਜਾਬ ਦੇ ਹਿੱਤ ਵਿੱਚ ਕੋਈ ਪੱਖ ਉਠਾਉਂਦਾ ਹੈਗਾ, ਉਹ ਵੀ ਉਹ ਸੁਣਨ ਨੂੰ ਤਿਆਰ ਨਹੀਂ ਹੈਗੇ। ਜਿਸ ਤਰ੍ਹਾਂ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਇਹਨਾਂ ਨੇ ਕੀਤਾ ਹੈਗਾ ਜੇਲ੍ਹ ਬੰਦ, ਉਹ ਵੀ ਇਹੀ, ਉਹ ਕੋਈ ਇਹਨਾਂ ਦਾ ਵਿਰੋਧ ਨਹੀਂ ਸੀ ਕਰ ਰਿਹਾ, ਉਹ ਪੰਜਾਬ ਹਿਤੈਸ਼ੀਆਂ ਵਾਂਗੂ ਪੰਜਾਬ ਦਾ ਫਿਕਰ ਕਰ ਰਿਹਾ ਸੀਗਾ ਤੇ ਉਸ ਤਰ੍ਹਾਂ ਦੇ ਉਹ ਇਸ਼ੂ ਉਠਾਉਂਦਾ, ਉਹਨੂੰ ਇਹਨਾਂ ਨੇ ਇਹ ਸ਼ਕਲ ਦਿੱਤੀ ਆ ਕਿ ਜੀ ਇਹ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਿਹਾ। ਜੇ ਹੁਣ ਪੰਜਾਬ ਦੇ ਹੱਕਾਂ ਬਾਰੇ ਗੱਲ ਕਰਨੀ ਜਾਂ ਆਵਾਜ਼ ਉਠਾਉਣੀ ਇਹਨਾਂ ਨੂੰ ਲੱਗਦਾ ਕਿ ਧਾਰਮਿਕ ਭਾਵਨਾਵਾਂ ਭੜਕਾਉਣ ਵਾਲੀ ਗੱਲ ਆ, ਫਿਰ ਤਾਂ ਆਪਾਂ ਆਪੇ ਦੇਖ ਲਓ ਕਿੱਡਾ ਵੱਡਾ ਕੰਪਲੀਟ ਫੇਲੀਅਰ ਆ Punjab government as far as ਇਹਨਾਂ ਦੀ ਗਵਰਨੈਂਸ is concerned.
Gill ਸਾਹਿਬ, ਜਿਵੇਂ ਮੀਡੀਆ ਦੇ ਉੱਤੇ ਵੀ ਪ੍ਰੈਸ਼ਰ ਬਣਾਇਆ ਗਿਆ ਕਿ ਕੋਈ ਬਹੁਤਾ ਖੁੱਲ੍ਹ ਕੇ ਇਹੋ ਜਿਹੇ ਮਸਲਿਆਂ ਨੂੰ ਨਾ ਤਾਂ ਉਹ ਪ੍ਰਸਾਰਣ ਉਹੋ ਜਿਹਾ ਕੀਤਾ ਜਾਂਦਾ, ਮੇਨ ਸਟਰੀਮ ਦਾ ਮੀਡੀਆ ਬਿਲਕੁਲ ਆਊਟ ਆ, ਸੋਸ਼ਲ ਮੀਡੀਆ ਸਾਡੇ ਵਰਗੇ ਜਾਂ ਹੋਰ ਸਾਰੇ ਮੀਡੀਆ ਵਾਲੇ ਉਹ ਸਭ ਲੱਗੇ ਹੋਏ ਨੇ। ਇਹਨੂੰ ਅਸੀਂ ਸਰਕਾਰ ਦੀ ਕੀ ਸਮਝੀਏ ਕਿ ਇਹ ਸਿਰਫ ਪੰਜਾਬ ਪੱਧਰ ਤੇ ਕਰ ਰਹੇ ਨੇ ਜਾਂ ਫਿਰ delhi ਪੱਧਰ ਤੇ, ਜਿਵੇਂ delhi ਦੀ ਕਹਿੰਦੇ ਟੀਮ ਜਾਂ delhi ਤੋਂ ਜਿਵੇਂ ਦਾ ਹੁਕਮ ਆਉਂਦਾ ਉਸ ਤਰੀਕੇ ਨਾਲ ਲਾਗੂ ਹੁੰਦਾ?
Delhi ਜਿਹੜੀ ਇਹਨਾਂ ਦੀ ਸੁਪਰੀਮੋ ਦੀ ਟੀਮ ਆ ਨਾ, ਉਹਨੇ ਕੰਪਲੀਟਲੀ ਪੰਜਾਬ ਨੂੰ ਟੇਕ ਓਵਰ ਕਰ ਲਿਆ ਹੈਗਾ। ਜਿਸ ਤਰ੍ਹਾਂ ਆਪਾਂ ਪਿਛਲੇ ਦਿਨਾਂ 'ਚ ਦੇਖਿਆ, ਜਦ ਦਾ ਚੀਫ ਮਿਨਿਸਟਰ bhagwant mann hospital 'ਚ ਹੈਗਾ ਦਾਖਲ, ਕੋਈ ਉਹਨਾਂ ਨੂੰ delhi ਤੋਂ ਕੱਲ੍ਹ ਤੱਕ ਕੋਈ ਬੰਦਾ ਨਹੀਂ ਸੀ ਆਇਆ। ਕੱਲ੍ਹ ਸੰਦੀਪ ਪਾਠਕ ਆ ਕੇ ਮਿਲ ਕੇ ਗਿਆ ਹੈਗਾ ਆਫਟਰ ਸੋ ਮੈਨੀ ਡੇਜ਼। ਇਹ ਸ਼ੋਅ ਕਰਦਾ ਹੈਗਾ ਕਿ ਉਹਨਾਂ ਦੀ ਡੋਮੀਨੈਂਸ ਇੰਨੀ ਕੰਪਲੀਟ ਆ ਕਿ they don't care about even the chief minister. ਤੇ ਇਹਦੇ ਨਾਲ bhagwant mann ਨੂੰ ਸੋਚਣਾ ਚਾਹੀਦਾ ਕਿ ਉਹਦੀਆਂ ਪਾਵਰਸ ਜਿਹੜੀਆਂ ਨੇ ਉਹ ਟੋਟਲੀ ਕਰਟਲ ਹੋ ਚੁੱਕੀਆਂ ਨੇ। ਜਿਸ ਤਰ੍ਹਾਂ ਆਪਾਂ ਦੇਖਿਆ ਐਡੇ ਵੱਡੇ ਮਤਲਬ ਕਿ ਲੈਵਲ 'ਤੇ ਇੰਨੀਆਂ ਤਬਦੀਲੀਆਂ ਹੋਈਆਂ ਨੇ, ਕਿੰਨੀਆਂ ਮਤਲਬ ਕਿ ਟਰਾਂਸਫਰਸ ਹੋਈਆਂ ਨੇ, ਪੋਸਟਿੰਗਸ ਚੇਂਜ ਹੋਈਆਂ ਨੇ, ਚਾਹੇ ਉਹ ਐਡਮਿਨਿਸਟ੍ਰੇਟਿਵ ਪੱਖੋਂ ਸੀਗਾ ਚਾਹੇ ਪੁਲਿਸ ਪੱਖੋਂ ਸੀਗਾ।
ਤੇ ਇਹ ਚੀਜ਼ਾਂ ਸ਼ੋਅ ਕਰਦੀਆਂ ਕਿ ਇਹ delhi ਆਪਣੇ ਆਪ ਨੂੰ ਦੁਬਾਰਾ ਅਸਰਟ ਕਰ ਰਿਹਾ ਹੈਗਾ, ਜਿਹੜਾ ਕਿ ਪੰਜਾਬ ਦੇ ਲੋਕ ਕਦੀ ਵੀ ਪਸੰਦ ਨਹੀਂ ਕਰਨਗੇ।
ਅੱਜ ਇੱਕ ਗੱਲ ਹੋਰ ਬੜੀ ਖਾਸ ਰਹੀ, ਜਿਵੇਂ sukhpal khaira ਹੋਰਾਂ ਨੇ ਜ਼ਿਕਰ ਕੀਤਾ ਕਿ ਤਮਾਮ ਜਿੰਨੀਆਂ ਸਿਆਸੀ ਪਾਰਟੀਆਂ, ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਚਾਹੀਦਾ ਸੀਗਾ, ਹੋਰ ਨਹੀਂ ਤੇ ਘੱਟੋ ਘੱਟ ਜਿਹੜੇ 92 ਚੁਣੇ ਨੇ ਉਹਨਾਂ ਦੇ ਵਿੱਚੋਂ, ਕਿਉਂਕਿ ਬਦਲਾਅ ਦੀ ਗੱਲ ਸੀ ਨਾ, ਇਨਕਲਾਬ ਦੀ ਗੱਲ ਸੀ, ਉਹਨਾਂ ਨੂੰ ਇਹੋ ਜਿਹੇ ਧਰਨਿਆਂ ਦੇ ਉੱਤੇ ਜ਼ਬਰ ਵਿਰੋਧੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਖੜਨਾ ਚਾਹੀਦਾ ਸੀ। ਉਹਨਾਂ ਦਾ ਨਾ ਖੜਨਾ, ਡਾਕਟਰ ਗਾਂਧੀ ਹੋਰੀਂ ਆਏ ਸੀਗੇ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਪਟਿਆਲੇ ਤੋਂ, ਪਰ ਬਾਕੀ ਧਿਰਾਂ ਦਾ ਉਸ ਤਰੀਕੇ ਨਾਲ ਸਾਥ ਨਾ ਦੇਣਾ, ਖਾਸ ਕਰ ਸਿਆਸੀ ਦਾ, ਉਹਨੂੰ ਅਸੀਂ ਕੀ ਕਾਰਨ ਸਮਝੀਏ?
ਇਹ ਮੈਂ ਤਾਂ ਸੋਚਦਾ ਵੀ ਅਖਲਾਕ ਦੀ ਉਹਨਾਂ ਨੂੰ ਕਮੀ ਹੈਗੀ ਆ। They don't know the realities of Punjab. ਤੇ ਇਹ ਆਪ ਧਰਨੇ ਮਾਰ ਮਾਰ ਕੇ ਐਮਐਲਏ ਬਣੇ ਹੈਗੇ ਆ, ਤੇ ਹੁਣ ਇਹਨਾਂ ਨੂੰ ਜੇ ਦੂਸਰਾ ਕੋਈ ਇਸ ਰਾਹ ਤੇ ਚੱਲਦਾ ਹੈਗਾ, ਆਪਣੇ ਹੱਕਾਂ ਲਈ ਅਗਲਾ ਸੜਕਾਂ ਤੇ ਆ ਕੇ ਬੈਠੇ ਹੈਗੇ, ਜਿਸ ਤਰ੍ਹਾਂ ਆਪਾਂ ਅੱਜ ਮਾਲਵਿੰਦਰ ਸਿੰਘ ਮਾਲੀ ਲਈ ਇਕੱਠ ਕੀਤਾ ਹੈਗਾ, ਉਹ ਫਿਰ ਇਹਨਾਂ ਤੋਂ ਜਰਿਆ ਨਹੀਂ ਜਾ ਰਿਹਾ। ਸੋ ਇਹ ਸ਼ੋਅ ਕਰਦਾ ਹੈਗਾ ਕਿ ਇਹਨਾਂ ਦੀ ਟੋਟਲ ਕੈਲਸਨੈਸ ਹੈਗੀ ਆ, ਬਿਲਕੁਲ ਵੀ ਇਹਨਾਂ ਦਾ ਪੰਜਾਬ ਨਾਲ ਕੋਈ ਲਗਾਅ ਨਹੀਂ ਹੈਗਾ, ਸਿਰਫ ਲਗਾਅ ਇਹਨਾਂ ਨੂੰ ਆਪਣੀਆਂ ਕੁਰਸੀਆਂ ਨਾਲ, ਲੋਕਾਂ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਗਾ।
ਤੁਹਾਡੀ ਮਾਲਵਿੰਦਰ ਸਿੰਘ ਮਾਲੀ ਦੇ ਭਰਾ ਨਾਲ ਗੱਲ ਹੋਈ ਹੋਣੀ, ਕਿਉਂਕਿ ਉਹ ਜ਼ਿਕਰ ਇੱਥੇ ਵੀ ਚੱਲ ਰਿਹਾ ਸੀਗਾ ਕਿ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਹੈ ਜਾਂ ਜੋ ਪਰਚਾ ਉਹਨਾਂ ਤੇ ਹੋਇਆ, ਉਹਨੂੰ ਕੋਰਟ ਵਿੱਚ ਚੈਲੰਜ ਕੀਤਾ ਜਾ ਰਿਹਾ।
ਕੋਰਟ 'ਚ ਵੀ ਚੈਲੰਜ ਕੀਤਾ ਜਾ ਰਿਹਾ। ਮੈਂ ਆਪਣੇ ਵੱਲੋਂ ਜਿਹੜੀ ਹੁਣ ਸਟੇਜ ਤੋਂ ਸਜੈਸ਼ਨ ਰੱਖੀ ਸੀ ਵੀ ਜੇ ਆਪਾਂ ਨੂੰ ਬੇਲ ਮਿਲਦੀ ਆ ਤਾਂ ਬੇਲ ਲੈ ਲੈਣੀ ਚਾਹੀਦੀ ਆ। ਕਈ ਵਾਰ ਆਪਾਂ ਨੂੰ ਡਿਫਾਈਂਸ ਦੇ ਲਈ ਆਪਾਂ ਨੂੰ ਇੱਕ ਸਟੈਪ ਜੇ ਪਿੱਛੇ ਵੀ ਜਾਂਦੇ ਆ ਤਾਂ ਆਪਾਂ ਫਿਰ ਹੋਰ ਮਤਲਬ ਕਿ ਹਿੰਮਤ ਦੇ ਨਾਲ ਜ਼ਿਆਦਾ ਅਗਾਂਹ ਵੱਧ ਸਕਦੇ ਹਾਂ। ਇਹੀ ਗੱਲ ਮੈਂ ਮਾਲਵਿੰਦਰ ਸਿੰਘ ਦੇ ਬ੍ਰਦਰ ਨਾਲ ਕੀਤੀ ਹੈਗੀ ਆ, ਇਹੀ ਮੈਂ ਉੱਥੇ ਸਟੇਜ ਤੇ ਗੱਲ ਕੀਤੀ ਹੈਗੀ ਆ। ਤੇ ਇਹ ਪਰ ਜੋ ਇੱਥੇ ਫੰਕਸ਼ਨ ਹੋਇਆ ਹੈਗਾ, ਹਜੇ ਵੀ ਚੱਲ ਰਿਹਾ ਹੈਗਾ, ਬੜਾ ਪ੍ਰਭਾਵਸ਼ਾਲੀ ਇਕੱਠ ਸੀਗਾ। ਸੁਸਾਇਟੀ ਦੇ ਹਰ ਵਰਗ ਦਾ ਮਤਲਬ ਕਿ ਲੋਕਾਂ ਦੀ ਨੁਮਾਇੰਦਗੀ ਸੀਗੀ, ਚਾਹੇ ਉਹ ਸਿਵਲ ਸੁਸਾਇਟੀ ਹੈ, ਚਾਹੇ ਕਿਸਾਨ ਜਥੇਬੰਦੀਆਂ ਨੇ, ਚਾਹੇ ਤੁਸੀਂ ਦੇਖੋ ਹੋਰ ਅੱਡ ਅੱਡ ਸੋਸ਼ਲ ਗਰੁੱਪਸ ਨੇ, ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਆਏ ਆ, ਜਿਵੇਂ sukhpal khaira ਆਇਆ, ਮਿਸਟਰ ਗਾਂਧੀ ਆਏ ਹੈਗੇ ਆ। ਸੋ ਇਹ ਇਸ ਨਾਲ ਆਪਾਂ ਇੱਕ ਜੁਆਇੰਟ ਮੈਸੇਜ ਦਿੱਤਾ ਹੈਗਾ ਕਿ ਲੋਕ ਜਿਹੜੇ ਹੈਗੇ ਪੂਰੀ ਤਰ੍ਹਾਂ ਸੁਚੇਤ ਨੇ ਤੇ ਉਹ ਆਪਣੇ ਹੱਕਾਂ ਨੂੰ ਸੁਰੱਖਿਅਤ ਕਰਨਾ ਜਾਣਦੇ ਨੇ।
ਜਦੋਂ ਅਸੀਂ ਜ਼ਮੀਨੀ ਪੱਧਰ ਦੀ ਗੱਲ ਕਰਦੇ ਹਾਂ ਕਿ ਸਰਕਾਰ 'ਚ ਉਥਲ-ਪੁਥਲ ਬਹੁਤ ਹੈ, ਕੀ bhagwant mann ਸਾਹਿਬ ਨੂੰ ਇਹੋ ਜਿਹੇ ਹਾਲਾਤਾਂ ਵਿੱਚ ਮੁੱਖ ਮੰਤਰੀ ਰਹਿਣਾ ਚਾਹੀਦਾ? ਕਿਉਂਕਿ ਗ੍ਰਹਿ ਮੰਤਰਾਲਾ ਵੀ ਉਹਨਾਂ ਕੋਲ ਆ, ਉਹ ਜਿਹਾ ਕੰਟਰੋਲ ਸਰਕਾਰ ਦੇ ਵਿੱਚ, ਜਾਂ ਜਿਸ ਤਰੀਕੇ ਨਾਲ ਧਰਨਾ ਮੁਕਤ ਪੰਜਾਬ ਕਹਿੰਦੇ ਸੀ, ਧਰਨੇ ਵੀ ਉਸੇ ਢੰਗ ਚੱਲ ਰਹੇ ਨੇ, ਸਰਕਾਰ ਦੇ ਵਿੱਚ ਉਹੋ ਜਿਹੀ ਪਕੜ ਨਾ ਰਹਿਣਾ ਜਾਂ delhi ਵਾਲਿਆਂ ਦਾ ਕਾਬਜ਼ ਰਹਿਣਾ, ਤੁਹਾਡਾ ਕੀ ਮੰਨਣਾ ਕਿ ਸਮਾਂ ਹੋਰ ਦਿੱਤਾ ਜਾਣਾ ਚਾਹੀਦਾ ਜਦੋਂ ਗੱਲ ਆਉਂਦੀ ਹੈ ਕਿ ਜੀ ਮੁੱਖ ਮੰਤਰੀ ਜਾਂ ਡਿਪਟੀ ਮੁੱਖ ਮੰਤਰੀ ਲਾਉਣ ਦੀ ਗੱਲ, ਜਾਂ delhi ਦਾ ਦਬਦਬਾ ਬਹੁਤ ਵੱਧ ਰਿਹਾ?
ਨੋ ਡਾਊਟ ਕਿ delhi ਦਾ ਦਬਦਬੇ ਕਾਰਨ ਮੈਂਟਲੀ ਤੌਰ ਤੇ ਪਰੇਸ਼ਾਨ ਆ ਚੀਫ ਮਿਨਿਸਟਰ bhagwant mann, ਤੇ ਮੈਂਟਲ ਸਟ੍ਰੈਸ ਕਰਕੇ ਉਹ ਦਵਾ ਮੰਨਣ ਕਰਕੇ ਉਹਦੀ ਇਸ ਤਰ੍ਹਾਂ ਦੀ ਬਿਮਾਰੀ ਹੁਣ ਬੈਕਟੀਰੀਅਲ ਇਨਫੈਕਸ਼ਨ ਉਹ ਸਾਹਮਣੇ ਆਈ ਹੈਗੀ ਆ ਕਿ ਜਿਹੜੀ ਉਹ ਡਿਜ਼ੀਜ਼ ਤੋਂ ਉਹ ਹੈਗਾ ਵੀ ਉਹਦੇ ਸਿੰਪਟਮਸ ਆਏ ਹੈਗੇ ਆ।
ਪਰ ਬਹੁਤਾ ਇਹਨਾਂ ਨੂੰ ਜਿਹੜਾ ਹੈਗਾ, ਮੈਨੂੰ ਕੱਲ੍ਹ ਵੀ ਕੋਈ ਬੰਦਾ ਮਿਲਿਆ ਸੀ ਜਿਹੜਾ ਥੋੜ੍ਹੇ ਦਿਨ ਪਹਿਲੇ ਹੀ ਭਗਵੰਤ ਮਾਨ ਨੂੰ ਮਿਲਿਆ, ਉਹ ਕਹਿੰਦਾ ਸੀ ਵੀ ਇਹਨਾਂ ਦੇ ਚਿਹਰੇ 'ਤੇ ਇੰਨੀ ਜ਼ਿਆਦਾ ਲਾਲੀ ਸੀ ਨਾ ਵੀ ਜਿਵੇਂ ਬਹੁਤ ਜ਼ਿਆਦਾ ਬਲੱਡ ਪ੍ਰੈਸ਼ਰ ਵਧਿਆ ਹੋਇਆ ਹੈਗਾ। ਸੋ ਇਹਨਾਂ ਦੀ ਇਸ ਟਾਈਮ 'ਤੇ ਫਿਜ਼ੀਕਲ ਕੰਡੀਸ਼ਨ ਬਹੁਤ ਹੀ ਸਹੀ ਨਹੀਂ ਹੈਗੀ। ਦੂਸਰੇ ਪਾਸੇ ਜ਼ੋਰ ਲੱਗਿਆ ਹੈ delhi ਦਾ ਕਿ ਅਸੀਂ ਸ਼ੈਡੋ 'ਚ ਰਹਿ ਕੇ ਸਾਰਾ ਪੰਜਾਬ ਨੂੰ ਆਪਣੇ ਕੰਟਰੋਲ 'ਚ ਲੈ ਲਈਏ।
ਜਦੋਂ ਕੁਲਤਾਰ ਸਿੰਘ ਸੰਧਵਾਂ ਦੀ ਗੱਲ ਚੱਲੀ, ਉਹਨਾਂ ਨੇ ਮਨਾ ਕੀਤਾ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਉਹ ਸਾਰੀਆਂ ਰੂਮਰ ਸੀਗੀਆਂ ਸਾਰੀਆਂ, ਇਹਨਾਂ ਨੇ ਜਾਣ ਕੇ ਟੈਸਟ ਕਰ ਰਹੇ ਗਰਾਊਂਡ ਵਾਟਰ ਵੀ ਜੇ ਅਸੀਂ ਚੇਂਜ ਕਰਨੀ ਆ ਲੀਡਰਸ਼ਿਪ ਤਾਂ ਉਹਦਾ ਲੋਕਾਂ 'ਚ ਕੀ ਰਿਐਕਸ਼ਨ ਹੋਊਗਾ, ਉਹ ਚੀਜ਼ਾਂ ਇਹ ਟੈਸਟ ਕਰ ਰਹੇ ਆ। ਰਿਊਮਰਸ ਜਿਹੜੀਆਂ ਨੇ ਇਹ ਜੇ ਚਲਾਈਆਂ ਵੀ ਗਈਆਂ ਤਾਂ ਇਹਨਾਂ ਦੇ IT cells ਵੱਲੋਂ ਚਲਾਈਆਂ ਗਈਆਂ।
ਪਰ ਗਰਾਊਂਡ ਵਾਟਰ ਕੀ ਕਹਿੰਦਾ, ਤੁਹਾਡਾ ਕੀ ਮੰਨਣਾ? ਕਿਉਂਕਿ ਤੁਸੀਂ ਤਾਂ ਲੋਕਾਂ 'ਚ ਜਾਂ ਜਥੇਬੰਦੀਆਂ 'ਚ ਜਾਂ ਧਰਨਾਕਾਰੀਆਂ 'ਚ ਵਿਚਰਦੇ ਰਹਿੰਦੇ ਹੋ, ਕੀ ਲੋਕ ਚਾਹੁੰਦੇ ਨੇ ਕਿ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਇਹਨਾਂ ਨੂੰ ਕੰਟੀਨਿਊ ਕਰਨ? ਕਿਉਂਕਿ ਗੱਲ ਇਹ ਆਉਂਦੀ ਹੈ ਨਾ ਕਿ ਜੇ ਕਹਿੰਦੇ ਕਹਾਵਤ ਪੰਜਾਬੀ ਦੀ, ਆਪਣਾ ਮਾਰੂ ਤੇ ਛਾਵੇਂ ਸੁੱਟੂ, ਇਹ ਕਦੋਂ ਤੱਕ ਅਸੀਂ ਪੰਜਾਬ ਦੇ ਮਾਮਲੇ 'ਚ ਇਹੋ ਜਿਹੀਆਂ ਕਹਾਵਤਾਂ ਨੂੰ ਜੇ ਇਹੋ ਜਿਹੇ ਐਕਸਪੈਰੀਮੈਂਟ ਕਰਾਂਗੇ?
ਮੇਰਾ ਖਿਆਲ ਲੋਕਾਂ ਨੇ ਜਿਹੜਾ ਡਿਸੀਜਨ ਲਿਆ ਸੀ ਨਾ 2022 ਦੇ ਵਿੱਚ, ਉਹ ਠੀਕ ਆ ਵੀ ਉਹਨਾਂ ਨੇ ਰਿਜੈਕਟ ਕੀਤੀਆਂ ਸੀ ਦੂਜੀਆਂ ਦੋਨੋਂ ਪਾਰਟੀਆਂ, ਉਹਦੇ ਚੋਂ ਆਹ ਇਹਨਾਂ ਨੂੰ ਮੌਕਾ ਮਿਲਿਆ ਹੈਗਾ, ਪਰ ਇਹਨਾਂ ਨੇ ਮੌਕਾ ਜਿਹੜਾ ਸੀ ਉਹ ਯੂਟਿਲਾਈਜ਼ ਨਹੀਂ ਕਰ ਸਕੇਗੇ, ਕਿਉਂਕਿ ਇਹ ਆਪਣੇ ਆਪ 'ਚ ਹੀ ਗੁਆਚੇ ਹੋਏ ਹੈਗੇ ਆ। ਕਰਪਸ਼ਨ ਦਾ ਲੈਵਲ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਵੱਧ ਚੁੱਕਿਆ ਹੈਗਾ। ਜਿਹੜੇ ਲੋਕਾਂ 'ਤੇ ਝੂਠੇ ਪਰਚੇ ਜਿਸ ਤਰ੍ਹਾਂ ਮਾਲਵਿੰਦਰ ਮਾਲੀ 'ਤੇ ਪਾਇਆ ਹੈਗਾ, ਉਹਦਾ ਨੰਬਰ ਦੇਖ ਲਓ ਕਿੰਨਾ ਵਧਿਆ ਹੋਇਆ ਹੈਗਾ। ਕਿੰਨੇ ਕੇਸਿਸ ਆਪਣੇ UAPA ਦੇ ਵਿੱਚ ਹੋਏ ਨੇ, ਕਿੰਨੇ ਹਥਿਆਰ ਫੜੇ ਜਾ ਰਹੇ ਨੇ, ਕਿੰਨੇ ਗੈਂਗਸਟਰ ਕਲਚਰ ਕਿੰਨਾ ਐਕਟਿਵ ਹੈਗਾ ਕਿ ਲੋਕੀ ਆਪਣੇ ਘਰਾਂ 'ਚ ਵੀ ਸੁਰੱਖਿਅਤ ਨਹੀਂ ਹੈਗੇ। ਮਤਲਬ ਕਿ ਕੋਈ ਲੇਡੀ ਇਕੱਲੀ ਸ਼ਾਮ ਨੂੰ ਘਰੋਂ ਬਾਹਰ ਨਹੀਂ ਨਿਕਲ ਸਕਦੇ। ਆਹ ਹਾਲਤ ਬਣੀ ਹੋਈ ਆ ਪੰਜਾਬ ਦੀ। ਉਹਦੇ 'ਚ ਨੋ ਡਾਊਟ ਕਿ ਜਿਹੜੇ ਲੋਕੀ ਆ ਉਹ ਰਾਹਤ ਭਾਲਦੇ ਆ, ਤੇ ਉਹਨਾਂ ਨੂੰ ਇਹ ਵੀ ਹੈਗਾ ਕਿ ਉਹਨਾਂ ਦਾ ਕੋਈ ਹੁਣ ਭਗਵੰਤ ਮਾਨ ਦੇ ਬਾਰੇ ਨਾਲ ਕੋਈ ਲਗਾਅ ਨਹੀਂ ਰਿਹਾ ਗਾ, ਜਿਵੇਂ ਆਪਾਂ ਅੱਗੇ ਜਦੋਂ ਪਹਿਲੇ ਦੇਖਦੇ ਸੀਗੇ ਹੁਣ। ਪਰ ਇਹ ਵੀ ਗੱਲ ਆ ਸੁਖਵਿੰਦਰ ਦੇਖਣ ਵੀ ਜੇ ਇਹਦੇ ਤੋਂ ਚੀਫ ਮਿਨਿਸਟਰਸ਼ਿਪ ਚਲੀ ਗਈ ਤਾਂ he will be nobody. ਇਹਦੇ ਤੋਂ ਝੱਲਿਆ ਹੀ ਨਹੀਂ ਜਾਣਾ ਆਹ ਦੁੱਖ, ਮਤਲਬ ਇਸ ਤਰ੍ਹਾਂ ਦਾ ਹੈਗਾ। ਇਹ ਕਿਹੜਾ ਕੋਈ ਬਾਦਲ ਹੈਗੇ ਆ ਕਿ ਜਿਹਨਾਂ ਮਗਰ ਪਹਿਲੇ ਤੋਂ ਐਡਾ ਵੱਡਾ ਇਨਫਰਾਸਟ੍ਰਕਚਰ ਹੈਗਾ, ਇਹਦੇ ਕੋਲ ਤਾਂ ਕੁਛ ਹੈ ਵੀ ਹੈ ਨਹੀਂ ਗਾ, ਲੈ ਦੇ ਕੇ ਚੀਫ ਮਿਨਿਸਟਰੀ ਆ ਉਹ ਇਹ ਕਰ ਨਹੀਂ ਸਕੇਗਾ। ਸੋ ਹੁਣ ਮੇਰਾ ਖਿਆਲ ਆ ਵੀ ਪੰਜਾਬ ਦੇ ਲੋਕ ਚੇਂਜ ਭਾਲਦੇ ਹੈਗੇ ਆ, ਤੇ ਉਹ ਆਪਾਂ ਨੂੰ ਮੇਰੇ ਖਿਆਲ ਬਾਏ ਇਲੈਕਸ਼ਨਾਂ ਵਿੱਚ ਪਤਾ ਵੀ ਲੱਗ ਜਾਣਾ ਹੈਗਾ। ਤੁਸੀਂ ਹੁਣ ਸਰਪੰਚੀ ਦਾ ਮਸਲਾ ਦੇਖ ਲਓ, ਕੱਲ੍ਹ ਮੇਰੇ ਕੋਲ ਪਿੰਡਾਂ ਦੇ ਬੰਦੇ ਆਏ ਸੀਗੇ, ਉੱਥੇ ਬੋਲੀ ਲੱਗ ਰਹੀ ਆ, ਪੂਲ ਕਰ ਰਹੇ ਹੈਗੇ ਆ ਅੱਡ ਅੱਡ ਲੋਕੀ ਵੀ, ਕੋਈ ਕਹਿੰਦਾ ਮੈਂ 10 ਲੱਖ ਲਾਊਂਗਾ, ਕੋਈ ਕਹਿੰਦਾ ਮੈਂ 30 ਲੱਖ ਲਾਊਂਗਾ। ਉਹ ਕਹਿੰਦੇ ਵੀ ਇਹ ਸਾਰਾ ਪੈਸਾ ਪੂਲ ਕਰਕੇ ਇੱਕ ਬੰਦੇ 'ਤੇ ਸਹਿਮਤੀ ਕਰਕੇ ਸਰਬਸੰਮਤੀ ਨਾਲ ਪੰਚਾਇਤਾਂ ਚੁਣਨਗੇ, ਤੇ ਜਿਹੜਾ ਉਹ ਪੈਸਾ ਇਕੱਠਾ ਹੋਊਗਾ ਜਿਹੜਾ ਲੱਗਣਾ ਸੀਗਾ ਲੋਕਾਂ ਦਾ, ਉਹ ਪਿੰਡ ਤੇ ਲਾਇਆ ਜਾਊਗਾ। ਉਹ ਇੱਕ ਪੋਜ਼ਿਟਿਵ ਡਿਵੈਲਪਮੈਂਟ ਹੋ ਰਹੀ ਹੈਗੀ ਆ, ਪਰ ਉਹ ਕਈ ਪਿੰਡਾਂ 'ਚ ਬੋਲੀ ਲੱਗ ਵੀ ਚੁੱਕੀ ਆ।
ਬਿਲਕੁਲ, ਉਹ ਵੀਡੀਓਜ਼ ਵਾਇਰਲ ਹੋ ਰਹੀਆਂ, 35-40 ਲੱਖ ਸਾਰੇ ਉਹ ਕਰ ਰਹੇ ਨੇ। ਪਰ ਜਦੋਂ ਅਸੀਂ ਬੇਭਰੋਸਗੀ ਦੀ ਗੱਲ ਕਰਦੇ ਹਾਂ ਕਿ ਚਲੋ ਲੋਕਾਂ ਦਾ ਤਾਂ ਗੱਲ ਵੱਖਰੀ ਹੈ ਕਿ ਲੋਕ ਕਿਵੇਂ ਰਿਐਕਟ ਕਰਨਗੇ ਇਲੈਕਸ਼ਨ ਦੇ ਵਿੱਚ, ਜਿਹੋ ਜਿਹਾ ਮੈਂਡੇਟ ਦੇਣਗੇ। ਜਦੋਂ ਅਸੀਂ ਪਾਰਟੀ ਦੇ ਅੰਦਰ ਦੀ ਗੱਲ ਕਰਦੇ ਹਾਂ ਕਿ ਭਗਵੰਤ ਮਾਨ ਨੂੰ ਹਟਾਉਣ ਨਾਲ ਕਹਿੰਦੇ ਜੀ ਪਾਰਟੀ ਟੁੱਟ ਜਾਏਗੀ, ਜਾਂ 92 ਐਮਐਲਏ ਜਿਹੜੇ ਨਾਲ ਨੇ ਉਹੀ ਇਹਨਾਂ ਨੂੰ ਮਿਲਣ ਤੱਕ ਨਹੀਂ ਪਹੁੰਚੇ, ਪ੍ਰਗਟ ਸਿੰਘ ਮਿਲਣ ਜਾਂਦੇ ਨੇ, ਸ਼ਾਇਦ ਸੰਧਵਾਂ ਸਾਹਿਬ ਦੀ ਵੀ ਗੱਲ ਚੱਲ ਰਹੀ ਹੈ ਕਿ ਉਹ ਵੀ ਸ਼ਾਇਦ ਮਿਲਣ ਜਾਣਗੇ, ਉਹ ਵੀ ਸੰਦੀਪ ਪਾਠਕ ਤੋਂ ਬਾਅਦ ਕੋਈ ਉਹੋ ਜਿਹੀ ਹਲਚਲ ਆ, ਕੀ ਪਾਰਟੀ ਨੇ ਕਿਨਾਰਾ ਕੀਤਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਤੋਂ ਕਿਨਾਰਾ ਕਰ ਲਿਆ? ਤੇ ਇਹਦੇ ਨਾਲ ਕੀ ਪੰਜਾਬ ਦੇ ਵਿੱਚ ਪਾਰਟੀ ਕਮਜ਼ੋਰ ਹੁੰਦੀ ਆ ਭਗਵੰਤ ਮਾਨ ਦੇ ਪਾਸੇ ਹੋਣ ਨਾਲ, ਜਾਂ ਨੈਸ਼ਨਲ ਲੈਵਲ ਤੇ ਵੀ ਫਰਕ ਪੈਂਦਾ kejriwal ਸਾਹਿਬ ਤੱਕ?
ਨੈਸ਼ਨਲ ਲੈਵਲ ਤੇ ਤਾਂ ਉਹ ਪਹਿਲੇ ਹੀ ਜ਼ੀਰੋ ਹੋ ਚੁੱਕੇ ਹੈਗੇ। ਆਪਾਂ ਨੂੰ ਹਰਿਆਣੇ ਦੀਆਂ ਇਲੈਕਸ਼ਨਾਂ 'ਚ ਪਤਾ ਲੱਗ ਜਾਣਾ ਕਿ ਦੇਖ ਲਓ, ਆਪ ਹੀ ਅਰਵਿੰਦ kejriwal ਜਦੋਂ ਬੋਲਦਾ ਹੈਗਾ, ਉਹ ਪਹਿਲੇ ਹੀ ਇਹ ਕਹਿ ਕੇ ਚੱਲਦਾ ਵੀ ਸਾਨੂੰ ਕੋਈ ਇੱਥੇ ਮਿਲਣੀਆਂ ਨਹੀਂ ਆ ਸੀਟਾਂ ਕੁਛ ਵੀ, ਪਰ ਅਸੀਂ ਇੱਕ ਕਿੰਗ ਮੇਕਰ ਦੀ ਪੋਜੀਸ਼ਨ 'ਚ ਹੋਵਾਂਗੇ, ਜਸਟ ਕਿ ਆਪਣੇ ਆਪ ਨੂੰ ਸੈਲਫ ਇਨਕਰੇਜਮੈਂਟ ਦੇਣ ਦੀ ਗੱਲ ਆ। ਪਰ ਮੇਰਾ ਖਿਆਲ ਆ ਵੀ ਆਉਣ ਵਾਲੀਆਂ ਇਲੈਕਸ਼ਨਾਂ ਹਰਿਆਣੇ ਦੀਆਂ ਥੋੜੇ ਦਿਨ 'ਚ ਹੀ ਰਹਿ ਗਏ ਨੇ ਵੋਟਾਂ ਪੈਣ ਦੇ ਵਿੱਚ, ਉੱਥੇ ਇਹਨਾਂ ਨੂੰ ਬਹੁਤ ਵੱਡਾ ਝਟਕਾ ਲੱਗੂਗਾ ਤੇ ਇਹਨਾਂ ਨੂੰ ਪਤਾ ਲੱਗ ਜੂਗਾ ਕਿ ਦਿੱਲੀ ਦੀ ਕੀ ਤਾਕਤ ਹੈਗੀ ਆ। ਇਹ ਇਸੇ ਤਰ੍ਹਾਂ ਦਾ ਪ੍ਰਭਾਵ ਉਹ ਇੱਥੇ ਆ ਕੇ ਪਾਉਣਾ ਚਾਹੁੰਦੇ ਆ ਪੰਜਾਬ ਦੇ ਵਿੱਚ ਕਿ ਜੇ ਹੋਰ ਨਹੀਂ ਕੁਛ ਤਾਂ ਘੱਟੋ ਘੱਟ ਪੰਜਾਬ 'ਚ ਰਾਜ ਕੀਤਾ ਜਾਵੇ ਤੇ ਵੱਧ ਤੋਂ ਵੱਧ ਜਿਹੜੀ ਇੱਥੋਂ ਕਮਾਈ ਕੀਤੀ ਜਾਵੇ। ਇਹ ਜਿਹੜੇ ਇਹਨਾਂ ਦੇ ਖੁਲਾਸੇ ਆ ਨਾ, ਜਦੋਂ ਸਰਕਾਰ ਡਿੱਗੀ ਇਹ ਫੇਰ ਦੇਖੀ ਕਿੰਨੇ ਖੁਲਾਸੇ ਹੁੰਦੇ ਇਹਨਾਂ ਦੇ।
ਮੈਂ ਥੋੜਾ ਜਿਹਾ ਹੁਣ ਨਾ ਪੰਥਕ ਪੋਲਿਟਿਕਸ ਨੂੰ ਲੈ ਕੇ ਸਵਾਲ ਆ। ਬੀਬੀ ਜਗੀਰ ਕੌਰ ਹੋਣਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਦਿਆ ਗਿਆ, ਹੁਣ ਉਹਦੇ ਵਿੱਚ ਸੱਚਾਈ ਕੀ ਆ? ਉਹ ਸਾਰਾ ਕੁਝ ਮੀਡੀਆ ਦੇ ਵਿੱਚ ਆ ਰਿਹਾ ਕਿ ਕਿਉਂ ਸੱਦਿਆ ਗਿਆ, ਜੋ ਕੁਝ ਵੀ ਉਹਨਾਂ ਤੇ ਇਲਜ਼ਾਮ ਲੱਗੇ। ਕਹਿੰਦੇ ਬੀਬੀ ਹਰਸਿਮਰਤ ਕੌਰ ਬਾਦਲ ਤੇ ਵੀ ਫਿਰ ਅੱਗੋਂ ਸਵਾਲ ਉੱਠਣ, ਕਿਉਂਕਿ ਹੁਣ ਇਹ ਸਿਆਸਤ ਸ਼ੁਰੂ ਹੋ ਚੁੱਕੀ ਹੈ। ਤੁਸੀਂ ਇਹਨੂੰ ਸਿਆਸਤ ਮੰਨਦੇ ਹੋ? ਸਰਦਾਰ ਗੁਰਤੇਜ ਸਿੰਘ ਜਿਹੜੇ ਸਾਬਕਾ ਆਈਏਐਸ ਨੇ, ਉਹ ਕਮੈਂਟ ਕਰ ਰਹੇ ਨੇ ਇਹਦੇ ਉੱਤੇ ਕਿ ਤਖਤ ਬਹਿ ਤਖਤੇ ਕੀ ਲਾਇਕ, ਉਹਨਾਂ ਨੇ ਬਹੁਤ ਵੱਡਾ ਲਿਖਿਆ ਇਸ ਮਾਮਲੇ ਤੇ।
ਜੋ ਆਹ ਫੈਸਲਾ ਕੀਤਾ ਨਾ ਅਕਾਲ ਤਖਤ ਸਾਹਿਬ ਨੇ, ਜਿਹੜੇ ਸੰਮਨ ਕੀਤੇ ਹੈਗੇ ਬੀਬੀ ਜਗੀਰ ਕੌਰ ਨੂੰ, ਇਹ ਬਿਲਕੁਲ ਹੀ ਗਲਤ ਸਟੈਪ ਹੈਗਾ। ਮੈਂ ਟੋਟਲੀ ਕੰਡੈਮ ਕਰਦਾ ਹੈਗਾ। ਕਿਸੇ ਦੀ ਪਰਸਨਲ ਲਾਈਫ ਵਿੱਚ ਦਖਲ ਅੰਦਾਜ਼ੀ ਕਰਨੀ ਉਹ ਬਿਲਕੁਲ ਵੀ ਅਕਾਲ ਤਖਤ ਸਾਹਿਬ ਦੇ ਪਰਵਿਊ ਵਿੱਚ ਨਹੀਂ ਆਉਣਾ ਚਾਹੀਦੀ ਇੱਦਾਂ ਦੀ ਗੱਲਾਂ। ਉਹ ਕਿਸ ਤਰ੍ਹਾਂ ਆਪਣੀ ਲਾਈਫ ਜਿਉਂਦੇ ਨੇ ਜਾਂ ਕਿਸ ਤਰ੍ਹਾਂ ਉਹਨਾਂ ਦੀ ਪਬਲਿਕ ਡੋਮੇਨ ਵਿੱਚ ਲਾਈਫ ਹੈਗੀ ਆ, ਜੇ ਉਹ ਕੋਈ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਨਹੀਂ ਕਰਦੇ ਤਾਂ ਫਿਰ ਉਹਨਾਂ ਨੂੰ ਇਹ ਕਿਉਂ ਜਿਹੜੇ ਨਿੱਜੀ ਸਵਾਲਾਂ ਕਰਕੇ ਕਿਉਂ ਉਹਨਾਂ ਨੂੰ ਤਲਬ ਕੀਤਾ ਗਿਆ? ਮੈਂ ਇਸ ਨੂੰ ਕੰਡੈਮ ਕਰਦਾ ਹੈਗਾ। ਤੇ ਮੈਂ ਬੀਬੀ ਨੂੰ ਕਹਿਣਾ ਹੈਗਾ ਵੀ ਤਕੜੇ ਹੋ ਕੇ ਲੜਾਈ ਲੜੋ, ਪਿੱਛੇ ਸਟੈਪ ਘਬਰਾਇਓ ਨਾ ਤੇ ਨਾ ਪਿੱਛੇ ਹਟੋ।
ਇਹਦਾ ਮਤਲਬ ਇਹ ਹੈ ਕਿ ਜਿਸ ਤਰ੍ਹਾਂ ਦੀ ਇਹ ਚਿੱਠੀ ਨਿਕਲੀ ਹੈ, ਇਦਾਂ ਹੀ ਬਾਦਲਾਂ ਨੂੰ ਲੈ ਕੇ ਵੀ ਕੁਝ ਮਤਲਬ ਕਿ ਬੁੱਕਲ 'ਚ ਗੁੜ ਭੰਨਣ ਵਾਲਾ ਕੰਮ।
ਐਂ ਤਾਂ ਫਿਰ ਬਹੁਤ ਕੁਝ ਹੋ ਜਾਊਗਾ ਵੀ ਤੁਸੀਂ ਅੰਮ੍ਰਿਤ ਛਕ ਕੇ ਇੰਨਾ ਚਿਰ ਕਿਰਪਾਨ ਨਹੀਂ ਧਾਰਨ ਕੀਤੀ ਸੁਖਬੀਰ ਸਿੰਘ ਬਾਦਲ ਨੇ, ਤਾਂ ਫਿਰ ਉਹਦਾ ਜਵਾਬ ਕੌਣ ਦੇਊਗਾ? ਨਹੀਂ ਤੇ ਇੱਕ ਤੁਸੀਂ ਗੁਰਸਿੱਖ ਹੋ ਕੇ ਜੇ ਤੁਸੀਂ ਦਾਅਵਾ ਕਰਦੇ ਆ, ਤੁਸੀਂ ਕਿਸ ਤਰ੍ਹਾਂ ਹੋਲੀ ਵਾਲੇ ਸੀਨ ਭੁੱਲ ਗਏ ਜਿਹੜੀਆਂ ਫੋਟੋਆਂ ਵਾਇਰਲ ਹੋਈਆਂ ਸੀਗੀਆਂ? ਐਂ ਤਾਂ ਫਿਰ ਬਹੁਤ ਸਵਾਲ ਖੜੇ ਹੋ ਜਾਣਗੇ ਜੇ ਤੁਸੀਂ ਐ ਨਿੱਜੀ ਜ਼ਿੰਦਗੀਆਂ 'ਚ ਜਾਣ ਲੱਗੇ ਲੋਕਾਂ ਦੇ।
ਬੀਬੀ ਹਰਸਿਮਰਤ ਕੌਰ ਬਾਦਲ ਨੂੰ ਲੈ ਕੇ ਵੀ ਲੋਕ ਕਾਫੀ ਤੰਜ ਕਰ ਰਹੇ ਨੇ, ਕਮੈਂਟ ਹੋ ਰਹੇ ਨੇ।
ਜੇ ਫਿਰ ਜੇ ਬੀਬੀ ਜਗੀਰ ਕੌਰ ਬਾਰੇ ਕਸਿਆ ਜਾਊਗਾ ਫਿਰ ਇਹਨਾਂ ਦੇ ਫੇਸ਼ੀਅਲ ਕਰੈਕਟਰਸ ਬਾਰੇ, ਤਾਂ ਫਿਰ ਉਹਨਾਂ ਤੇ ਵੀ ਗੱਲ ਉੱਠੂਗੀ।
ਇਹਦਾ ਕੀ ਕਾਰਨ ਸਮਝੀਏ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਜਾਂ ਕੁਝ ਬਹੁਤ ਵੱਡੇ ਫੈਸਲੇ ਦੀ ਉਡੀਕ, ਆਪਾਂ ਬੀਤੇ ਹਫਤੇ ਵੀ ਗੱਲ ਕੀਤੀ ਸੀਗੀ ਕਿ ਉਹਦੇ ਤੋਂ ਧਿਆਨ ਭਟਕਾਉਣ ਵਾਲੇ ਪਾਸੇ ਨੂੰ ਤੁਰਿਆ ਜਾ ਰਿਹਾ?
ਇਹ ਬਿਲਕੁਲ ਉਹਦੇ ਤੋਂ, ਉਸ ਇਸ਼ੂ ਤੋਂ ਪਰੇ ਕਰਨ ਲਈ ਇਹਨਾਂ ਨੇ ਸਟੈਪ ਚੱਕਿਆ ਹੈਗਾ ਕਿ ਉਹਦੇ ਤੋਂ ਅਟੈਂਸ਼ਨ ਘੱਟ ਜੇ ਤੇ ਸਾਰੀ ਅਟੈਂਸ਼ਨ ਜਿਹੜੀ ਹੈਗੀ ਬੀਬੀ ਜਗੀਰ ਕੌਰ ਵੱਲ ਆ ਜੇ ਤੇ ਜਿਹੜਾ ਕਿ ਸੁਖਬੀਰ ਵਾਲਾ ਮਸਲਾ ਹੈਗਾ ਉਹਨੂੰ ਹੋਰ ਲਮਕਾ ਦਿੱਤਾ ਜਾਵੇ।
ਆਖਰੀ ਸਵਾਲ ਹੈ ਮੇਰਾ ਕਿ ਸੁਨੀਲ ਜਾਖੜ ਨੂੰ ਲੈ ਕੇ ਜਿਹੜੀ ਹਲਚਲ bjp ਦੀ ਹੋਈ ਆ, ਉਹਦੇ ਤੋਂ ਹਾਲਾਂਕਿ ਸਭ ਨੇ ਕਿਨਾਰਾ ਕੀਤਾ ਹੋਇਆ, ਜਾਖੜ ਸਾਹਿਬ ਕੋਈ ਉਹੋ ਜਿਹੀ ਗੱਲ ਮੀਡੀਆ 'ਚ ਨਹੀਂ ਕਰ ਰਹੇ, ਇਹਦਾ ਕੀ ਕਾਰਨ ਮੰਨੀਏ ਕਿ bjp ਨੂੰ ਪੰਜਾਬ ਦੇ ਵਿੱਚ ਕੋਈ ਬਹੁਤ ਵੱਡੀ ਸੱਟ ਲੱਗੇਗੀ ਇਹਦੇ ਨਾਲ, ਜਾਂ ਫਿਰ bjp ਦੇ ਵਿੱਚ ਕੋਈ ਅੰਦਰੂਨੀ ਮਤਲਬ ਕਿ ਸਿਆਸੀ ਜੰਗ ਹੁੰਦੀ ਹੈ ਕਿ ਜੀ ਜਿਵੇਂ ਹਰਜੀਤ ਗਰੇਵਾਲ ਰਵਨੀਤ ਬਿੱਟੂ ਨੂੰ ਲੈ ਕੇ ਬੋਲਦੇ ਰਹੇ ਨੇ?
ਨਹੀਂ, ਜਿਹੜਾ ਸੁਨੀਲ ਜਾਖੜ ਦੀ ਰਿਊਮਰ ਫੈਲਾਈ ਗਈ ਹੈਗੀ ਆ ਨਾ, ਉਹਦੇ ਨਾਲ ਇਹ ਸ਼ੋਅ ਕਰਤਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਵਿੰਗ ਹੈਗਾ, ਉਹਨਾਂ ਕੋਲੇ ਵੀ ਸੁਨੀਲ ਜਾਖੜ ਤੋਂ ਇਲਾਵਾ ਕੁਝ ਨਹੀਂ ਹੈਗਾ। ਜਿਹੜੀ ਪੁਰਾਣੀ ਲੀਡਰਸ਼ਿਪ ਆ ਉਹਨਾਂ ਦੀ ਬੇਮਹਿਣਾ ਹੋ ਚੁੱਕੀ ਹੈਗੀ ਆ ਤੇ ਜਿਹੜੀ ਉਹਨਾਂ ਸਾਰਿਆਂ ਦੀ ਜੇ ਉਹਨਾਂ ਨੂੰ ਇੰਨੀ ਮਤਲਬ ਕਿ ਮਿੰਨਤ ਤਰਲਾ ਕਰਨਾ ਪਿਆ ਸੁਨੀਲ ਜਾਖੜ ਦਾ, ਇਹ ਸ਼ੋਅ ਕਰਦਾ ਹੈਗਾ ਕਿ ਇਹ ਆਪਣਾ ਜ਼ਮੀਨੀ ਪੱਧਰ ਤੋਂ ਆਪਣੀ ਜ਼ਮੀਨ ਗਵਾ ਚੁੱਕੀ ਆ Bharatiya Janata Party as far as Punjab is concerned.
ਬਿਲਕੁਲ, ਸ਼ੁਕਰੀਆ ਗਿੱਲ ਸਾਹਿਬ, ਬਹੁਤ ਧੰਨਵਾਦ ਤੁਹਾਡਾ।
Thank you so much.
ਸੋ ਮੇਰੇ ਨਾਲ ਮੌਜੂਦ ਸਨ ਸਰਦਾਰ ਰਣਜੀਤ ਸਿੰਘ ਕੁੱਕੀ ਗਿੱਲ ਜੀ। ਪਟਿਆਲਾ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਰਿਹਾਈ ਨੂੰ ਲੈ ਕੇ ਸਰਕਾਰ ਦੇ ਜ਼ਬਰ ਵਿਰੁੱਧ ਵੱਡਾ ਧਰਨਾ ਲੱਗਿਆ, ਉੱਥੇ ਅਸੀਂ ਸ਼ਾਮਲ ਸੀਗੇ। ਉਮੀਦ ਹੈ ਕਿ ਤੁਸੀਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਵੀ ਚਿੰਤਤ ਹੋਵੋਗੇ ਤੇ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ। ਧੰਨਵਾਦ।